ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੜ੍ਹ ਪੀੜਤਾਂ ਦੇ ਵਿੱਚੋਂ ਜਦੋਂ ਇੱਕ ਸੱਜਣ ਨੇ ਇੱਕ ਕਲਿੱਪ ਭੇਜੀ, ਵੀਡੀਓ ਭੇਜੀ, ਮੈਂ ਇੱਥੇ ਜ਼ਿਕਰ ਨਹੀਂ ਕਰਦਾ, ਉਹਨਾਂ ਦੀਆਂ ਫੋਟੋਆਂ ਆਪਾਂ ਇਹ ਵੀਡੀਓ ਦੇ ਵਿੱਚ ਐਡਿਟ ਕਰ ਦਿਆਂਗੇ। ਤੇ ਜਿਹੜੀ ਗੱਲ ਕਰਨੀ ਚਾਹੁੰਦਾ, ਸਾਡੇ ਪੰਜਾਬ ਦੇ ਜਿਹੜੇ ਅਖੌਤੀ ਲੀਡਰ ਨੇ, ਉਹ ਹੜ੍ਹ ਪੀੜਤਾਂ ਦੇ ਵਿੱਚ ਜਾ ਕੇ ਕਿੱਦਾਂ ਰਾਜਨੀਤੀ ਕਰ ਰਹੇ ਨੇ, ਕਿੱਦਾਂ ਆਪਣੀਆਂ ਵੋਟਾਂ ਖਾਤਰ ਉਹਨਾਂ ਲੋਕਾਂ ਦੇ ਨਾਲ ਇਹ ਰਾਬਤਾ ਕਰਦੇ ਨੇ। ਜਿਹੜੀ ਵੀਡੀਓ ਵਾਇਰਲ ਹੋਈ ਹੈ ਨਾ, ਉਹ ਕਹਿੰਦੇ ਇੱਕ ਗਰੀਬ ਪਰਿਵਾਰ ਦੀ ਹੈ, ਦੋ ਤਿੰਨ ਕੁ ਪਰਿਵਾਰ ਨੇ, ਤੇ ਉਹਨਾਂ ਨੇ ਕਿਹਾ ਕਿ ਸਾਨੂੰ ਹੈਲਪ ਦੀ ਲੋੜ ਹੈ। ਸੁਖਬੀਰ ਬਾਦਲ ਦੇ ਬੰਦਿਆਂ ਨੇ ਪਹਿਲਾਂ ਪੁੱਛਿਆ ਕਿ ਤੁਹਾਡੀਆਂ ਵੋਟਾਂ ਕਿੰਨੀਆਂ ਕੁ ਨੇ? ਉਹ ਕਹਿੰਦੇ ਪੰਜ ਸੱਤ। ਹੁਣ ਜਦੋਂ ਤੁਸੀਂ ਕਹਿੰਦੇ ਹੋ ਨਾ ਕਿ ਸੁਖਬੀਰ ਬਾਦਲ ਨੇ 10,000 ਲੀਟਰ ਡੀਜ਼ਲ ਦੇਤਾ ਜੀ, ਇੰਨੇ ਟਰੱਕ ਅਚਾਰ ਦੇ ਭੇਜਤੇ ਜੀ, ਕਹਿੰਦੇ ਹੋ ਨਾ ਤੁਸੀਂ, ਕਿਸ਼ਤੀਆਂ ਭੇਜਤੀਆਂ ਜੀ, ਇਹ ਕਿੱਥੇ ਭੇਜੀਆਂ ਨੇ? ਜਿੱਥੇ ਇਹਨਾਂ ਨੇ ਪਹਿਲਾਂ ਕੈਲਕੂਲੇਸ਼ਨ ਕਰਕੇ ਦੇਖਿਆ ਵੀ ਇੱਥੇ ਵੋਟ ਕਿੰਨੀ ਹੈ, ਯਾਨੀ ਕਿ ਵੋਟਾਂ ਕਿੰਨੀਆਂ ਨੇ। ਜਿੱਥੇ ਇਹਨਾਂ ਨੂੰ ਪਤਾ ਲੱਗਾ ਵੀ 500-700 ਵੋਟ ਹੈਗੀ ਆ, ਉੱਥੇ ਇਹਨਾਂ ਨੇ ਉਹ ਪੈਸਾ, ਉਹ ਡੀਜ਼ਲ, ਉਹ ਨੀਰਾ ਚਾਰਾ ਉੱਥੇ ਵੰਡਿਆ। ਤੇ ਜਿੱਥੇ ਇਹਨੂੰ ਪਤਾ ਲੱਗਿਆ ਵੀ ਇੱਥੇ ਵੋਟਾਂ ਪੰਜ ਚਾਰ ਤੋਂ ਵੱਧ ਹੈ ਨਹੀਂ, ਉੱਥੇ ਇਹਨਾਂ ਨੇ 1 ਰੁਪਈਆ ਨਹੀਂ ਦਿੱਤਾ। ਉਹ ਸਾਹਮਣੇ ਵੀਡੀਓ ਵਿੱਚ ਲੋਕ ਕਹਿ ਰਹੇ ਆ ਕਿ ਸਾਨੂੰ ਸੁਖਬੀਰ ਨੇ 1 ਰੁਪਈਆ ਨਹੀਂ ਦਿੱਤਾ। ਮਤਲਬ ਪਹਿਲਾਂ ਪੁੱਛਿਆ ਗਿਆ ਵੀ ਤੁਹਾਡੀਆਂ ਵੋਟਾਂ ਕਿੰਨੀਆਂ ਨੇ। ਤੇ ਹੁਣ ਇਹੋ ਜਿਹੇ ਅਕਾਲੀਆਂ ਨੂੰ ਜਦੋਂ ਮੈਂ ਕਹਿੰਦਾ ਨਾ ਹਰਾਮਖੋਰ, ਉਦੋਂ ਮੈਨੂੰ ਇਦਾਂ ਲੱਗਦਾ ਮੈਂ ਸਹੀ ਕਹਿ ਰਿਹਾ, ਜਾਂ ਘੜੰਮ ਚੌਧਰੀ ਕਹਿਣਾ, ਉਦੋਂ ਮੈਨੂੰ ਲੱਗਦਾ ਵੀ ਸਹੀ ਕਹਿ ਰਿਹਾ ਮੈਂ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਜਿਹੜਾ ਸੁਖਬੀਰ ਨੇ ਪੈਸਾ ਵੰਡਿਆ ਹੈ, ਉਹ ਆਪਣਾ ਪੈਸਾ ਨਹੀਂ, ਔਰ ਵੰਡਿਆ ਕਿੱਥੇ ਹੈ? ਜਿੱਥੇ ਇਹਨਾਂ ਨੂੰ ਪਤਾ ਸੀ ਵੀ ਇੱਥੇ 500-700 ਵੋਟ ਹੈਗੀ ਆ, ਯਾਨੀ ਕਿ 500-700 ਲੋਕਾਂ ਦੀਆਂ ਵੋਟਾਂ ਇੱਥੇ ਹੈਗੀਆਂ ਨੇ, ਇਹਨਾਂ ਨੇ ਪੈਸਾ ਉੱਥੇ ਵੰਡਿਆ। ਜੇ ਕੋਈ ਮਾਤੜ ਬੰਦਾ ਸਾਹਮਣੇ ਆਇਆ ਜਿਹਦੀਆਂ ਪੰਜ ਚਾਰ ਵੋਟਾਂ ਸੀ, ਉੱਥੇ ਇਹਨਾਂ ਨੇ 1 ਰੁਪਈਆ ਨਹੀਂ ਦਿੱਤਾ। ਇਹ ਸੱਚਾਈ ਹੈ ਜੀ, ਕੋਈ ਮੰਨੇ ਨਾ ਮੰਨੇ। ਤੇ ਇੱਕ ਵੀਡੀਓ ਹੋਰ ਸਾਹਮਣੇ ਆਈ, ਉਹ ਕਿਸੇ ਪਿੰਡ ਦੇ ਬੰਦੇ ਨੇ, ਉਹ ਕਹਿੰਦੇ ਜੀ ਜੇ ਤੁਸੀਂ ਸਾਡੀ ਹੈਲਪ ਕਰ ਦਿਓਗੇ ਨਾ ਇਸ ਵਕਤ ਹੜ੍ਹਾਂ ਵਿੱਚ, ਅਸੀਂ ਕਹਿੰਦੇ ਪੰਜ ਸੱਤ ਪਿੰਡਾਂ ਦੇ ਵਿੱਚ ਇੱਥੇ ਜਾਣੀ ਕਿ ਕਿਸੇ ਦਾ ਪੋਲਿੰਗ ਬੂਥ ਵੀ ਨਹੀਂ ਲੱਗਣ ਦਿੰਦੇ। ਮਤਲਬ ਕੀ ਹੈ ਹੁਣ ਇਹ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਸਾਰਾ ਮਸਲਾ ਜਿਹੜੇ ਅਕਾਲੀ ਕਰ ਰਹੇ ਨੇ ਵੋਟਾਂ ਦਾ।
ਕੋਈ ਮਤਲਬ ਨਹੀਂ ਵੀ ਇਹ ਹੜ੍ਹ ਪੀੜਤਾਂ ਨਾਲ ਖੜ੍ਹੇ ਆ, ਕੋਈ ਮਤਲਬ ਨਹੀਂ। ਜੇ ਹੜ੍ਹ ਪੀੜਤਾਂ ਨਾਲ ਇਹ ਖੜ੍ਹੇ ਹੁੰਦੇ ਤਾਂ ਤੁਸੀਂ ਸੁਖਬੀਰ ਬਾਦਲ ਦੀ ਮੈਨੂੰ ਇੱਕ ਵੀਡੀਓ ਕੱਢ ਕੇ ਦਿਖਾਓ, ਜੇ ਕਿਸੇ ਮਜ਼ਦੂਰ ਦੇ ਘਰ ਗਿਆ ਹੋਵੇ, ਕਿਸੇ ਮਜ਼ਦੂਰ ਦੇ ਘਰ ਲਈ ਉਹਨੇ ਕਿਹਾ ਹੋਵੇ ਆਹ ਚੱਕੋ 2 ਲੱਖ ਰੁਪਈਆ, ਉਹ ਵੀਡੀਓ ਕੱਢ ਕੇ ਦਿਖਾ ਦਿਓ। ਮਤਲਬ ਇਹਨਾਂ ਲੋਕਾਂ ਨੇ ਜਿੱਥੇ 5-7 ਲੱਖ ਰੁਪਈਆ ਖਰਚ ਕੀਤਾ ਨਾ, ਪੈਸੇ ਵੰਡੇ ਨੇ, ਉੱਥੇ ਵੰਡੇ ਨੇ ਜਿੱਥੇ ਇਹਨਾਂ ਨੂੰ ਪਤਾ ਸੀ ਵੀ ਇਹ ਸਾਡੇ ਚਮਚੇ ਨੇ, ਵੀ ਇੱਥੇ 500-700 ਵੋਟ ਹੈਗੀ ਹੈ, ਵੀ ਇਹ ਵੋਟ ਨੂੰ ਪ੍ਰਭਾਵਿਤ ਕਰਨਾ ਅਸੀਂ ਇਹ ਪੈਸੇ ਦੇ ਕੇ। ਹੁਣ 1 ਲੱਖ ਏਕੜ ਲਈ ਮੈਂ ਬੀਜ ਦੇਊਂਗਾ, ਕਿੱਥੇ ਦੇਊਂਗਾ? 1 ਲੱਖ ਏਕੜ ਵਿੱਚ ਕਿੰਨਾ ਬੀਜ ਪੈਣਾ ਹੈ, ਉਹ ਕਿੱਥੋਂ ਆਉਣਾ ਤੁਹਾਨੂੰ ਪਤਾ ਹੈ? ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਇਹਨਾਂ ਨੇ ਲਾ ਦਿੱਤੇ ਆ ਵੀ ਪਿੰਡਾਂ ਦੇ ਵਿੱਚ ਤੁਸੀਂ ਕਮੇਟੀਆਂ ਬਣਾ ਕੇ ਪੈਸਾ ਇਕੱਠਾ ਕਰੋ ਔਰ ਰਸਤਾਂ ਬਾਤਾਂ ਇਕੱਠੀਆਂ ਕਰੋ। ਮਤਲਬ ਜਿਹੜੇ ਹਰਾਮਖੋਰ ਬੰਦੇ ਨੇ ਨਾ, ਖਾਸ ਕਰਕੇ ਜਿਨ੍ਹਾਂ ਨੇ ਕੌਮ ਦਾ ਮਲੀਆਮੇਟ ਕੀਤਾ ਹੈ, ਕੌਮ ਦਾ ਬੇੜਾ ਗਰਕ ਕੀਤਾ ਹੈ, ਉਹ ਸ਼੍ਰੋਮਣੀ ਕਮੇਟੀ ਵਿੱਚ ਹੈਗੇ ਨੇ। ਜਿਹੜੇ ਨਰੈਣੂ ਮਹੰਤ ਮੈਂ ਕਹਿੰਦਾ ਹੁੰਦਾ ਨਾ, ਉਹ ਸ਼੍ਰੋਮਣੀ ਕਮੇਟੀ ਵਿੱਚ ਹੈਗੇ ਆ। ਤੇ ਮਸ਼ਹੂਰੀ ਕਿਹਦੀ ਹੈ? ਸੁਖਬੀਰ ਬਾਦਲ ਦੀ। ਪੈਸਾ ਲੋਕਾਂ ਤੋਂ ਇਕੱਠਾ ਕਰਨਾ ਸ਼੍ਰੋਮਣੀ ਕਮੇਟੀ ਦੇ ਜ਼ਰੀਏ, ਕਿਉਂਕਿ ਸਾਡੇ ਪੰਜਾਬ ਦੇ ਲੋਕ ਭਾਵਨਾ ਵਿੱਚ ਡੁੱਬ ਜਾਂਦੇ ਆ। ਅਸੀਂ ਤਾਂ ਜੀ ਗੁਰੂ ਕੇ ਲੰਗਰਾਂ ਵਾਸਤੇ ਦੇਣਾ, ਅਸੀਂ ਤਾਂ ਗੁਰੂ ਕੇ ਗੋਲਕ ਵਾਸਤੇ ਦੇਣਾ, ਪਰ ਇਹ ਤਾਂ ਦੇਖ ਲਓ ਵੀ ਜਿਹੜਾ ਪੈਸਾ ਤੁਸੀਂ ਦੇ ਰਹੇ ਹੋ ਉਹ ਵੰਡ ਕੌਣ ਰਿਹਾ ਹੈ, ਉਹਦਾ ਫਾਇਦਾ ਕਿਹਨੂੰ ਹੋਣਾ ਹੈ, ਇਹ ਤਾਂ ਸਮਝ ਲਈਏ ਅਸੀਂ। ਮੈਂ ਤਾਂ ਇੱਕ ਬੇਨਤੀ ਕਰਨੀ ਹੈ, ਜਿੰਨੇ ਵੀ ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਵੀ ਪੰਜਾਬ ਦੇ ਵਿੱਚ ਕੋਈ ਵਧੀਆ ਲੀਡਰ ਆਵੇ, ਪੰਜਾਬ ਦਾ ਸੁਧਾਰ ਹੋਵੇ, ਪੰਜਾਬ ਨੂੰ ਬਚਾਈਏ, ਤਾਂ ਜਦੋਂ ਕੋਈ ਅਸਲੀਅਤ ਸਾਹਮਣੇ ਆਉਂਦੀ ਹੈ ਨਾ, ਉਹਦੇ ਵੱਲ ਗੌਰ ਜ਼ਰੂਰ ਕਰਿਆ ਕਰੋ। ਹੁਣ ਜਦੋਂ ਮੈਂ ਇਹ ਗੱਲ ਪਹਿਲਾਂ ਵੀ ਬਹੁਤ ਵਾਰੀ ਕਰਤੀ ਹੈ, ਹੁਣ ਵੀ ਕਰਤੀ ਹੈ। ਅੱਛਾ, ਕਮੈਂਟਾਂ ਵਿੱਚ ਨਹੀਂ ਇਹ ਬੰਦੇ ਬੋਲਦੇ, ਇਹਨਾਂ ਨੂੰ ਪਤਾ ਹੁੰਦਾ ਵੀ ਜਿਹੜੀ ਫੈਨ ਫੋਲੋਇੰਗ ਹੁੰਦੀ ਹੈ ਵੀ ਹਰੇਕ ਬੰਦੇ ਦੀ ਆਪੋ ਆਪਣੀ ਹੁੰਦੀ ਹੈ। ਇਹ WhatsApp ਤੇ ਮੈਨੂੰ ਮੈਸੇਜ ਕਰਨਗੇ, ਗਿਆਨੀ ਜੀ ਤੁਸੀਂ ਇਦਾਂ ਨਾ ਕਹੋ, ਤੁਹਾਨੂੰ ਪਤਾ ਨਹੀਂ, ਤੁਸੀਂ ਸਾਨੂੰ ਜਾਣਦੇ ਨਹੀਂ। ਜਦੋਂ ਮੈਨੂੰ ਫੋਨ ਕਰਦੇ ਨੇ ਫਿਰ ਜੁੱਤੀ ਚੰਗੀ ਤਰ੍ਹਾਂ ਫੇਰਦਾ ਹੁੰਦਾ। ਮੈਂ ਕਹਿੰਦਾ ਮੈਂ ਵੀਡੀਓ ਵਾਇਰਲ ਕਰਾਂ, ਆਡੀਓ ਵਾਇਰਲ ਕਰਾਂ, ਨਹੀਂ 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 ਨਹੀਂ, ਇਦਾਂ ਨਾ ਕਰਿਓ, ਫਿਰ ਡਰਦੇ ਵੀ ਨਹੀਂ। ਮਤਲਬ ਕੀ ਹੈ ਵੀ ਜਿੰਨੇ ਵੀ ਹਰਾਮਖੋਰ ਨੇ ਨਾ, ਉਹ ਬਾਦਲ ਦੇ ਆਲੇ ਦੁਆਲੇ ਘੁੰਮਦੇ ਨੇ, ਸੁਖਬੀਰ ਬਾਦਲ ਦੇ ਆਲੇ ਦੁਆਲੇ ਘੁੰਮਦੇ ਆ। ਹੁਣ ਜਿਹੜੀ ਮੈਂ ਗੱਲ ਕਹੀ ਹੈ, ਇਹ ਤੇ ਗੌਰ ਕਰ ਲਿਓ ਤੁਸੀਂ ਵੀ ਜਿੱਥੇ ਵੀ ਸੁਖਬੀਰ ਬਾਦਲ ਨੇ ਪੈਸਾ ਵੰਡਿਆ ਨਾ, ਪਹਿਲੀ ਗੱਲ ਤਾਂ ਪੈਸਾ ਆਪਣਾ ਨਹੀਂ, ਉਹ ਸ਼੍ਰੋਮਣੀ ਕਮੇਟੀ ਦਾ ਪੈਸਾ ਹੈ। ਔਰ ਜਿੱਥੇ ਉਹ ਪੈਸਾ ਵੰਡਿਆ, ਉੱਥੇ ਵੰਡਿਆ ਜਿੱਥੇ ਇਹਨੂੰ ਪਤਾ ਲੱਗਿਆ ਵੀ ਇੱਥੇ 500-700 ਵੋਟ ਇਹ ਸਾਡੇ ਵੰਡੇ ਹੋਏ ਪੈਸੇ ਨਾਲ ਪ੍ਰਭਾਵਿਤ ਹੋ ਸਕਦੀ ਹੈ, ਉੱਥੇ ਪੈਸਾ ਵੰਡਿਆ। ਮੈਂ ਚੈਲੰਜ ਕਰਦਾ, ਇੱਕ ਵੀ ਕਿਸੇ ਮਜ਼ਦੂਰ ਦੇ ਘਰ ਸੁਖਬੀਰ ਬਾਦਲ ਗਿਆ ਹੋਵੇ, ਇੱਕ ਵੀ, ਮੈਨੂੰ ਦੱਸ ਦਿਓ ਵੀ ਆਹ ਗਰੀਬ ਘਰ ਦੇ ਵਿੱਚ, ਕਿਸੇ ਮਜ਼ਦੂਰ ਦੇ ਘਰ ਵਿੱਚ ਸੁਖਬੀਰ ਬਾਦਲ ਨੇ ਜਾ ਕੇ ਲੱਖ ਰੁਪਏ ਦਿੱਤਾ ਹੋਵੇ, ਤੂੰ ਆਪਣਾ ਘਰ ਪਾ ਲਈਂ, ਆਪਣੇ ਘਰ ਦੀ ਛੱਤ ਬਦਲ ਲਈਂ, ਇੱਕ ਵੀ ਦੱਸ ਦਿਓ। ਇਹ ਕਿੱਥੇ ਖੜੇ ਨੇ? ਪਹਿਲਾਂ ਨੇ ਇਕੱਠ ਕੀਤਾ, ਕਿਉਂਕਿ 200-400 ਚਮਚਾ ਨਾਲ ਫੋਨ ਫਾਨ ਕਰਕੇ ਸੱਦ ਲੈਂਦੇ ਹੁੰਦੇ ਆ। ਇਹ ਪੱਗਾਂ ਹੀ ਬੰਨ੍ਹਣੀਆਂ ਹੁੰਦੀਆਂ ਨੇ, ਮੂੰਹ ਭਾਵੇਂ ਖੁਸਰੇ ਦੀ ਅੱਡੀ ਵਰਗਾ ਹੋਵੇ, ਤਬਲੇ ਵਰਗਾ ਹੋਵੇ ਸਿਰ, ਨੀਲੀ ਪੱਗ ਬੰਨ੍ਹੋ ਤੇ ਚਿੱਟਾ ਕੁੜਤਾ ਪਜਾਮਾ ਪਾ ਕੇ ਜਾਓ, ਅਸੀਂ ਅਕਾਲੀ ਹਾਂ। ਪਰ ਮੈਂ ਕਹਿੰਦਾ ਅਕਲੋਂ ਖਾਲੀ ਹਾਂ। ਹੁਣ ਜਿਹੜਾ ਬੰਦਾ ਮੂੰਹ ਤੇ ਦਾੜ੍ਹੀ ਨਹੀਂ ਰੱਖ ਸਕਦਾ, ਸਿਰ ਤੇ ਕੇਸ ਨਹੀਂ ਰੱਖ ਸਕਦਾ, ਮਾਫ ਕਰਨਾ ਜੀ, ਮੈਂ ਇਹ ਨਹੀਂ ਕਹਿ ਰਿਹਾ ਵੀ ਜਿਹੜੇ ਦਾੜ੍ਹੀ ਕੇਸਾਂ ਤੋਂ ਬਿਨਾਂ ਬੰਦੇ ਨੇ, ਸਾਡਾ ਯੂਥ ਹੈ, ਵੀ ਉਹਨਾਂ ਨੂੰ ਅਕਲ ਨਹੀਂ। ਬਹੁਤ ਬੰਦੇ, ਮੈਂ ਕਹਿੰਦਾ ਇਹਨਾਂ ਦੇ ਨਾਲੋਂ ਕਲੀਨ ਸ਼ੇਵ ਬੰਦੇ ਹਜ਼ਾਰਾਂ ਗੁਣਾ ਚੰਗੇ ਨੇ, ਜਿਹੜੇ ਇਮਾਨਦਾਰ ਨੇ, ਮਿਹਨਤ ਕਰਦੇ ਆ, ਕੋਈ ਦੋ ਰਾਵਾਂ ਨਹੀਂ। ਪਰ ਇਹਨਾਂ ਦੀ ਨਾਟਕਬਾਜ਼ੀ ਕੀ ਹੁੰਦੀ ਹੈ? ਇਹ ਮੌਕੇ ਤੇ ਇਹਨੂੰ ਪਤਾ ਹੁੰਦਾ ਬੰਦੇ ਘੱਟ ਨੇ, ਹੁਣ ਫਟਾਫਟ ਚਿੱਟੇ ਕੁੜਤੇ ਪਜਾਮੇ ਪਾ ਕੇ, ਨੀਲੀਆਂ ਬੰਨ੍ਹਾ ਕੇ ਪੱਗਾਂ ਸੁਖਬੀਰ ਬਾਦਲ ਦੇ ਸਾਹਮਣੇ ਆ ਜਾਓ, ਫਿਰ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਤੱਕੜੀ ਜਿੰਦਾਬਾਦ, ਸੁੱਖਾ ਗੱਪੀ ਜਿੰਦਾਬਾਦ, ਫਿਰ ਇਦਾਂ ਕਹਿਣਾ ਹੁੰਦਾ। ਪਰ ਜਿਹੜੀ ਮੈਂ ਗੱਲ ਕਹੀ ਆ ਨਾ, ਜਿੰਨੇ ਵੀ ਚਮਚੇ ਨੀਲੀਆਂ ਪੱਗਾਂ ਵਾਲੇ ਅਕਲੋਂ ਖਾਲੀ ਸੁਖਬੀਰ ਦੀ ਚਾਪਲੂਸੀ ਕਰਦੇ ਆ, ਸਾਰਿਆਂ ਨੂੰ ਇੱਕ ਚੈਲੰਜ ਹੈ ਵੀ ਇੱਕ ਵੀ ਕਿਸੇ ਮਜ਼ਦੂਰ ਦੇ ਘਰ ਦੀ ਵੀਡੀਓ ਜਿੱਥੇ ਸੁਖਬੀਰ ਗਿਆ ਹੋਵੇ ਦਿਖਾ ਦਿਓ, ਫਿਰ ਮੰਨਾਂਗੇ। ਇਹ ਉੱਥੇ ਗਏ ਨੇ ਜਿੱਥੇ ਨੂੰ ਪਤਾ ਸੀ ਵੀ ਇੱਥੇ 2027 ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਹੈ, ਥੋੜ੍ਹਾ ਬਹੁਤਾ ਸਾਨੂੰ ਲਾਭ ਮਿਲ ਸਕਦਾ ਹੈ। ਕੰਕਰੀਟ ਦੇ ਬੰਨ੍ਹ ਬਣਾਵਾਂਗੇ, ਕਿੱਥੋਂ ਬਣਾਓਗੇ? 1 ਲੱਖ ਏਕੜ ਵਾਸਤੇ ਬੀਜ ਦੇਵਾਂਗੇ, ਕਿੱਥੋਂ ਦਿਓਗੇ? ਦੱਸੋ ਸਹੀ, ਸ਼੍ਰੋਮਣੀ ਕਮੇਟੀ ਤੋਂ ਦਿਓਗੇ? ਦੇਈ ਚੱਲੋ। ਪਰ ਇਹ ਸ਼੍ਰੋਮਣੀ ਕਮੇਟੀ ਨੂੰ ਵੀ ਸ਼ਰਮ ਚਾਹੀਦੀ ਹੈ। ਆਹ ਜਿਹੜੇ ਜਥੇਦਾਰ ਹੁਣ ਬੋਲਦੇ ਨੇ ਨਾ, ਇਹਨਾਂ ਨੂੰ ਵੀ ਸ਼ਰਮ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।